ਸਾਰੇ ਸਰੋਤਿਆਂ ਦਾ ਸਵਾਗਤ ਹੈ। ਸਤਿਕਾਰਯੋਗ ਸਰੋਤਿਓ, ਅੱਜ ਅੱਜ ਦੀ ਮੁਲਾਕਾਤ ਦੇ ਵਿੱਚ ਅਸੀਂ ਆਪ ਸਭ ਨੂੰ ਮਿਲਾ ਰਹੇ ਹਾਂ ਬਹੁਤ ਹੀ ਸਤਿਕਾਰਯੋਗ ਸਾਹਿਤਕ, ਸੰਗੀਤਕ ਅਤੇ ਸਿੱਖਿਆ ਖੇਤਰ ਦੀ ਸਨਮਾਨਯੋਗ ਹਸਤੀ ਹੈ ਅਹ ਦੇਵ ਖੁੱਡੀ ਕਲਾਂ। ਇਹਨਾਂ ਨਾਲ ਤੁਹਾਨੂੰ ਰੂਬਰੂ ਕਰਵਾ ਰਹੇ ਹਾਂ। ਦੇਵ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ। ਪਹਿਲਾਂ ਤਾਂ ਜੀ
ਅਵਤਾਰ ਸਿੰਘ ਜੀ, ਤੁਹਾਡੀ ਸਾਰੀ ਟੀਮ ਦਾ ਤੇ Adbi Sanjh ਦਾ, ਤੁਹਾਡੇ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਘਰੇ ਆਏ, ਬਹੁਤ ਸ਼ੁਕਰੀਆ।
ਜੀ ਦੇਵ ਜੀ, ਪਹਿਲਾ ਸਵਾਲ ਤੁਹਾਡੀ ਜਨਮ ਮਿਤੀ, ਮਾਤਾ ਪਿਤਾ ਜੀ, ਪਿੰਡ ਬਾਰੇ ਕੁਛ ਦੱਸੋ।
ਅਹ ਅਵਤਾਰ ਜੀ, ਮੇਰਾ ਜਿਹੜਾ ਅਹ ਪਿੰਡ ਆ ਉਹ ਖੁੱਡੀ ਕਲਾਂ, ਜਿਹੜਾ ਕਿ ਜ਼ਿਲ੍ਹਾ ਬਰਨਾਲੇ ਦੇ ਵਿੱਚ ਆ।
ਜੀ। ਜੀ।
ਅਹ ਲਗਭਗ ਬਰਨਾਲੇ ਤੋਂ ਚਾਰ ਕਿਲੋਮੀਟਰ ਦੀ ਦੂਰੀ ਤੇ ਪੱਛਮ ਵੱਲ ਇਹ ਅਹ ਸਥਿਤ ਆ। ਤੇ ਬਾਕੀ ਮੇਰਾ ਜਨਮ ਇੱਥੇ ਹੀ ਹੋਇਆ, ਠੀਕ ਆ। ਤੇ ਪਿਛਲਾ ਸਾਡਾ ਜਿਹੜਾ ਪਿੰਡ ਸੀਗਾ ਉਹ ਸ਼ੇਰਪੁਰ ਕੋਲੇ ਅਹ ਗੁੰਮਟੀ ਸੀਗਾ।
ਜੀ ਜੀ।
ਗੁੰਮਟੀ ਪਿੰਡ ਆ ਜਾਂ ਅ, ਗੁਰਮ ਗੁੰਮਟੀ।
ਗੁਰਮਾ ਗੁੰਮਟੀ ਹੈ।
ਹਾਂ, ਗੁੰਮਟੀ ਪਿੰਡ ਸੀਗਾ। ਤੇ ਫਿਰ ਨੌਕਰੀ ਪੇਸ਼ੇ ਦੇ ਅਹ, ਜਰੀਏ ਮੇਰੇ ਪਿਤਾ ਜੀ ਇੱਥੇ ਰੇਲਵੇ ਦੇ ਵਿੱਚ ਇੰਪਲਾਈ ਸੀਗੇ।
ਜੀ।
ਤੇ ਉਹ ਫਿਰ ਇੱਥੇ ਆ ਗਏ ਤੇ ਫਿਰ ਇੱਥੇ ਅਸੀਂ ਰਹਿਣ ਲੱਗ ਜਾਣੀ ਕਿ ਮੇਰਾ ਜਨਮ ਇੱਥੇ ਹੋਇਆ।
ਜੀ ਜੀ।
ਹੈ ਜੀ, ਪੰਜਵੇਂ ਮਹੀਨੇ ਦੀ ਵੀਹ ਤਰੀਕ ਨੂੰ ਸਨ ਉੱਨੀ ਸੌ ਪੰਜਾਹ ਨੂੰ ਮੇਰਾ ਜਨਮ ਪਿੰਡ ਖੁੱਡੀ ਕਲਾਂ ਵਿਖੇ।
ਵਾਹ ਜੀ ਵਾਹ। ਸਹੀ, ਬਚਪਨ ਬਾਰੇ ਕੁਝ ਯਾਦਾਂ ਤੇ ਇੱਕ ਤੁਹਾਡੀ ਜਿਹੜੀ ਪੜ੍ਹਾਈ ਆ ਉਹ ਕਿੱਥੋਂ ਕਿੱਥੋਂ ਦੇ ਸਕੂਲਾਂ 'ਚ ਹੋਈ ਆ, ਉਹਦੇ ਬਾਰੇ ਦੱਸੋ ਜੀ।
ਅਹ ਮੇਰੇ ਅਹ ਪਿਤਾ ਜੀ ਨਾਮ ਸਰਦਾਰ ਜੈਮਲ ਸਿੰਘ ਤੇ ਮਾਤਾ ਜੀ ਦਾ ਨਾਮ ਅਹ ਸ਼੍ਰੀਮਤੀ ਗੁਲਾਬ ਕੌਰ ਸੀ।
ਜੀ। ਜੀ ਜੀ।
ਤੇ ਉਹ ਹੁਣ ਇਸ ਦੁਨੀਆ ਤੇ ਹੈ ਨਹੀਂ। ਤੇ ਬਾਕੀ ਮੈਂ ਜਿਹੜੀ ਪੜ੍ਹਾਈ ਆ ਉਹ ਮੈਂ ਪਿੰਡ ਦੇ ਸਕੂਲ ਸੀਗਾ, ਉਦੋਂ ਪ੍ਰਾਇਮਰੀ ਸਕੂਲ ਸੀਗਾ, ਹੁਣ ਸੀਨੀਅਰ ਸੈਕੰਡਰੀ ਸਕੂਲ ਬਣ ਗਿਆ।
ਜੀ। ਜੀ।
ਤੇ ਮੈਂ ਇੱਥੇ ਹੀ ਪੜ੍ਹੀ ਆ, ਪ੍ਰਾਇਮਰੀ ਮੈਂ ਇੱਥੋਂ ਕੀਤੀ ਸੀ।
ਜੀ ਹਾਂਜੀ।
ਪੰਜਵੀਂ ਤੱਕ ਪੜ੍ਹ ਕੇ ਫਿਰ ਮੈਂ ਗਾਂਧੀ ਆਰੀਆ ਹਾਈ ਸਕੂਲ ਬਰਨਾਲਾ ਤੋਂ ਦਸਵੀਂ ਕੀਤੀ।
ਜੀ।
ਤੇ ਉਸ ਤੋਂ ਬਾਅਦ ਮੈਂ ਫਿਰ ਕੁਝ ਛੋਟੇ-ਮੋਟੇ ਕੰਮ ਵੀ ਕਰਦਾ ਰਿਹਾ ਤੇ ਪੜ੍ਹਦਾ ਵੀ ਰਿਹਾ।
ਜੀ ਜੀ।
ਇਸ ਦੌਰਾਨ ਫਿਰ ਮੈਂ ਗਿਆਨੀ ਕਰ ਲਈ ਜੀ।
ਜੀ।
ਪਟਿਆਲਾ ਯੂਨੀਵਰਸਿਟੀ ਤੋਂ ਗਿਆਨੀ ਕਰ ਲਈ ਤੇ ਮੇਰੇ ਵਧੀਆ ਨੰਬਰ ਆਏ ਉਸ ਤੋਂ।
ਜੀ ਹਾਂਜੀ।
ਤੇ ਫਿਰ ਮੈਂ ਉੱਨੀ ਸੌ ਛਿਹੱਤਰ ਸਤੱਤਰ ਦੇ ਵਿੱਚ ਇੱਕ ਟ੍ਰੇਨਿੰਗ ਹੁੰਦੀ ਆ ਅਧਿਆਪਕ ਬਣਨ ਦੇ ਵਾਸਤੇ, ਗਿਆਨੀ ਤੋਂ ਬਾਅਦ, ਓ ਟੀ।
ਜੀ। ਓ ਟੀ।
ਹਾਂਜੀ, one year language teacher training.
ਜੀ ਜੀ।
ਤੇ ਫਿਰ ਮੈਂ ਉਹ ਅਹ, ਦੇਸ ਰਾਜ ਮੈਮੋਰੀਅਲ ਹਾਈ ਸਕੂਲ ਬਠਿੰਡਾ ਤੋਂ ਕੀਤੀ।
ਵਾਹ ਜੀ।
ਤੇ ਬਸ ਉਹ ਕਰਨ ਸਾਰ ਫਿਰ ਮੈਨੂੰ ਬਹੁਤਾ ਚਿਰ ਤੁਰਨਾ ਫਿਰਨਾ ਨਹੀਂ ਪਿਆ।
ਠੀਕ ਹੈ।
ਬੇਰੁਜ਼ਗਾਰੀ ਮੈਨੂੰ ਉਸ ਤੋਂ ਬਾਅਦ ਹਟਾਉਣੀ ਨਹੀਂ ਪਈ ਤੇ ਮੈਂ ਟੀਚਰ ਲੱਗ ਗਿਆ।
ਜੀ। ਠੀਕ ਹੈ ਜੀ।
ਹਾਂਜੀ।
ਮਤਲਬ ਕਿ ਤੁਸੀਂ ਸਰਕਾਰੀ ਸਰਵਿਸ ਐਜ਼ ਏ ਟੀਚਰ,
ਹਾਂਜੀ ਹਾਂਜੀ।
ਅਧਿਆਪਕ ਵਜੋਂ ਤੁਸੀਂ ਕਿਹੜਾ ਵਿਸ਼ਾ ਪੜ੍ਹਾਉਂਦੇ ਰਹੇ ਹੋ ਜੀ?
ਹਾਂਜੀ, ਮੈਂ ਉੱਨੀ ਸੌ ਸਤੱਤਰ ਦੇ ਵਿੱਚ ਅਹ, ਪਿੰਡ ਦਿਆਲਪੁਰਾ, ਬਰੇਟਿਆਂ ਕੋਲੇ।
ਜੀ। ਜੀ।
ਦਿਆਲਪੁਰਾ, ਤੇ ਮੇਰੀ ਉੱਥੇ ਹੀ ਫਸਟ ਅਪਾਇੰਟਮੈਂਟ ਸੀ। ਉੱਨੀ ਸੌ ਸਤੱਤਰ ਦੇ ਵਿੱਚ ਮੈਂ ਸਰਵਿਸ ਜੁਆਇਨ ਕੀਤੀ ਤੇ ਮੈਂ ਪੰਜਾਬੀ ਦਾ ਅਧਿਆਪਕ ਸੀ।
ਜੀ। ਪੰਜਾਬੀ ਪੜ੍ਹਾਉਂਦੇ।
ਅ, ਪੰਜਾਬੀ ਵਿਸ਼ਾ ਮੈਂ ਪੜ੍ਹਾਉਂਦਾ ਸੀਗਾ ਤੇ ਵਾ ਪੰਜਾਬੀ ਨਾਲ ਹੀ ਮੇਰਾ ਵਾਹ ਵਾਸਤਾ ਰਿਹਾ।
ਜੀ। ਠੀਕ ਹੈ ਜੀ, ਵਾਹ ਜੀ ਵਾਹ। ਦੇਵ ਜੀ, ਫਿਰ ਤੁਹਾਡਾ ਜਿਹੜਾ ਅਹ, ਗੀਤਕਾਰੀ ਵੱਲ, ਇਧਰ ਵੱਲ ਰੁਝਾਨ ਕਿਵੇਂ ਕਦੋਂ ਹੋਇਆ ਤੇ ਤੁਹਾਡੀ ਜਿਹੜੀ ਪਹਿਲੀ ਕੋਈ ਨਜ਼ਮ ਗੀਤ ਆ ਉਹ, ਉਹਦੇ ਬੋਲ ਤੇ ਤੁਹਾਡਾ ਜਿਹੜੀ ਪਹਿਲੀ ਰਿਕਾਰਡਿੰਗ ਆ ਉਹਦੇ ਬਾਰੇ ਦੱਸੋ ਜੀ।
ਹੂੰ। ਇਹ ਨਾ ਜੀ, ਮਤਲਬ ਮੈਂ ਇਹ ਤਾਂ ਨਹੀਂ ਦੱਸ ਸਕਦਾ ਵੀ ਮੈਂ ਗੀਤਕਾਰੀ ਚ ਕਦੋਂ ਪ੍ਰਵੇਸ਼ ਹੋਇਆ, ਕਿਉਂਕਿ ਜਿਹੜੇ ਮੇਰੇ ਪਿਤਾ ਜੀ ਸੀ ਉਹ ਵੀ ਇੱਕ ਵਧੀਆ ਬੋਲੀਕਾਰ ਸੀ।
ਜੀ। ਜੀ ਜੀ।
ਮੇਲੇ ਮਸਾਵੇ ਲੱਗਦੇ ਹੁੰਦੇ ਉਦੋਂ, ਤੇ ਉੱਥੇ ਜਾ ਕੇ ਉਹ ਮਤਲਬ ਬੋਲੀਆਂ ਪਾਉਂਦੇ, ਉਦੋਂ ਬੋਲੀਆਂ ਦਾ ਰਿਵਾਜ ਹੁੰਦਾ ਜੀ।
ਹਾਂਜੀ। ਜੀ ਹਾਂਜੀ।
ਤੇ ਉਹ ਵੀ ਬੋਲੀਆਂ ਜੋੜਦੇ।
ਵਾਹ ਜੀ ਵਾਹ।
ਤੇ ਉਹ ਫਿਰ ਸਾਨੂੰ ਮੇਲਿਆਂ ਤੋਂ ਨਾ ਕਿੱਸੇ, ਅਹ ਚਿੱਠੇ ਤੇ ਹੋਰ ਇਸ ਤਰ੍ਹਾਂ ਦੇ ਛੰਦਾਬੰਦੀ ਦੀਆਂ ਜਿਹੜੀਆਂ ਸੀਗੀਆਂ ਨਾ ਕਿਤਾਬਾਂ, ਤੇ ਉਹ ਸਾਨੂੰ ਲਿਆ ਕੇ ਦਿੰਦੇ।
ਹੂੰ।
ਤੇ ਉਹ ਸਾਨੂੰ ਵੀ ਅੱਜ- ਉਦੋਂ ਕਵੀਸ਼ਰ ਬਣਾਉਣਾ ਚਾਹੁੰਦੇ ਸੀ।
ਜੀ ਜੀ। ਜੀ, ਵਾਹ ਜੀ ਵਾਹ।
ਫਿਰ ਅਸੀਂ ਕਵੀਸ਼ਰ ਤਾਂ ਨਹੀਂ ਬਣੇ, ਕਿਉਂਕਿ ਅਹ, ਕਵੀਸ਼ਰੀ ਦਾ ਥੋੜਾ ਜਿਹਾ ਯੁੱਗ ਆ ਉਦੋਂ ਪਿੱਛੇ ਜਾ ਰਿਹਾ ਸੀਗਾ ਤੇ ਆਹ ਜਿਹੜੇ ਗੀਤ ਗਾਣੇ ਨੇ ਇਹ ਥੋੜਾ ਜਿਹਾ ਅੱਗੇ ਆ ਰਹੇ ਸੀਗੇ।
ਹੂੰ। ਹਾਂ ਜੀ ਜੀ।
ਫਿਰ ਬਸ ਮੈਂ ਮੇਰਾ ਝੁਕਾਅ ਇੱਧਰ ਨੂੰ ਹੋ ਗਿਆ।
ਵਾਹ ਜੀ।
ਹਾਂਜੀ।
ਤੇ ਤੁਹਾਡੀ ਅਹ, ਤੁਹਾਡੇ ਗੀਤ ਨਾ ਬਹੁਤ ਸਾਰੇ ਦਰਸ਼ਕਾਂ ਨੂੰ ਦੱਸ ਦਈਏ, ਕਰਮਜੀਤ ਧੂਰੀ ਜਿਹੜੇ ਉਸ ਸਮੇਂ ਦੇ ਸੁਪਰਸਟਾਰ ਗਾਇਕ ਰਹੇ ਆ, ਉਹਨਾਂ ਦੀ ਆਵਾਜ਼ ਚ ਆਏ ਨੇ। ਉਹਨਾਂ ਨਾਲ ਤੁਹਾਡਾ ਧੂਰੀ ਸਾਹਿਬ ਨਾਲ ਕਿਵੇਂ ਮੇਲ ਹੋਇਆ ਜੀ, ਉਹਦੇ ਬਾਰੇ ਦੱਸੋ।
ਹਾਂਜੀ, ਅਹ ਧੂਰੀ ਸਾਹਿਬ ਦੇ ਨਾਲ ਮੇਲ ਹੋਣ ਤੋਂ ਪਹਿਲਾਂ ਜੀ ਮੈਂ ਅਹ ਦਰਅਸਲ ਅਵਤਾਰ ਜੀ ਮੈਂ ਨਾ ਪਹਿਲਾਂ ਮੈਂ ਅਹ ਜਦੋਂ ਚੀਨ ਦੀ ਲੜਾਈ ਲੱਗੀ ਆ, ਅਹ ਨਹੀਂ ਜੀ, ਇਹ ਉੱਨੀ ਸੌ ਬਾਹਠ ਚ, ਉੱਨੀ ਸੌ ਬਾਹਠ ਚ ਉਦੋਂ ਮੈਂ ਦੇਸ਼ ਪਿਆਰ ਦੇ ਗੀਤ ਲਿਖਦਾ ਹੁੰਦਾ।
ਜੀ। ਪੈਂਹਠ ਚ? ਇਕਹੱਤਰ, ਬਾਹਠ ਚ, ਹਾਂਜੀ। ਜੀ, ਵਾਹ ਜੀ ਵਾਹ।
ਹਾਂ, ਆਪ ਮੈਨੂੰ ਉਧਰ ਭੁੱਸ ਪੈ ਗਿਆ ਸੀਗਾ ਤੇ ਸ਼ੌਕ ਪੈ ਗਿਆ ਤੇ ਮੈਂ ਦੇਸ਼ ਪਿਆਰ ਦੇ ਗੀਤ ਲਿਖਣੇ ਤੇ ਸਟੇਜਾਂ ਤੇ ਉਹਨਾਂ ਨੂੰ ਗਾਉਣਾ ਬੋਲਣਾ, ਤੇ ਉਹਨਾਂ ਗੀਤਾਂ ਦੇ ਫਿਰ ਮੈਨੂੰ ਇਨਾਮ ਮਿਲਿਆ ਜੀ।
ਠੀਕ ਹੈ ਜੀ। ਵਾਹ ਜੀ ਵਾਹ।
ਤੇ ਮੁਕਾਬਲੇ 'ਚ ਵੀ ਉਹ ਗੀਤ ਆ ਗਏ।
ਜੀ ਜੀ।
ਤੇ ਫਿਰ ਮੈਂ ਜਾਣੀ ਆਪਣੇ ਆਪ ਨੂੰ ਇਹ ਮੱਤ ਲਿਆ ਵੀ ਹੁਣ ਇਹ ਗੀਤ ਨੇ ਨਾ ਜਿਹੜਾ ਲੋਕਾਂ ਨੂੰ ਯਾਰ ਵਧੀਆ ਲੱਗਦੇ ਨੇ, ਇਹਦਾ ਮਤਲਬ ਇਹ ਗੀਤ ਹੈਗੇ ਨੇ।
ਜੀ।
ਵੀ ਜਦੋਂ ਇਹ ਗੀਤ ਹੈਗੇ ਨੇ ਤੇ ਫਿਰ ਆਪਾਂ ਮਤਲਬ ਹੁਣ ਆਪਾਂ ਕਹਿ ਸਕਦੇ ਹਾਂ ਵੀ ਮੈਂ ਗੀਤ ਲਿਖ ਲੈਣਾ।
ਹਾਂਜੀ। ਵਾਹ ਜੀ ਵਾਹ।
ਵੀ ਇਸ ਕਰਕੇ ਮੈਂ ਇਹ ਗਿਣ- ਗਿਣਦਾ ਵੀ ਮੈਂ ਉੱਨੀ ਸੌ ਬਾਹਠ ਦੇ ਵਿੱਚ ਗੀਤ ਲਿਖਣ ਲੱਗਿਆ।
ਵਾਹ ਜੀ ਵਾਹ।
ਤੇ ਉਸ ਤੋਂ ਬਾਅਦ ਅਹ, ਜਦੋਂ ਮੈਂ ਦੇਸ਼ ਪਿਆਰ ਦੇ ਗੀਤ ਲਿਖਦਾ ਰਿਹਾ ਤਾਂ ਕੁਝ ਮੇਰੇ ਤੁਹਾਡੇ ਵਰਗੇ ਸੁਹਿਰਦ ਦੋਸਤ ਮਿੱਤਰ ਸੀਗੇ, ਉਹ ਕਹਿੰਦੇ ਯਾਰ ਤੂੰ ਵੀ ਇਹ ਗੀਤ ਤਾਂ ਲਿਖ ਲੈਣਾ ਤੇ ਆਹ ਜਿਹੇ ਜਿਹੇ ਆਪਣੇ ਕੋਠਿਆਂ ਦੇ ਵੱਜਦੇ ਨੇ ਵੀ ਇਹ- ਇਹੋ ਜਿਹੇ ਵੀ ਕੁਛ ਮਤਲਬ ਤੂੰ ਲਿਖਿਆ ਕਰ।
ਜੀ। ਵਾਹ ਜੀ ਵਾਹ। ਹਾਂਜੀ ਹਾਂਜੀ।
ਤੇ ਚਲੋ ਫੇਰ ਮੇਰਾ ਜੀ ਇੱਧਰ ਨੂੰ ਝੁਕਾਓ ਹੋ ਗਿਆ।
ਜੀ।
ਹੈ ਜੀ।
ਠੀਕ ਹੈ ਜੀ।
ਤੇ ਉਹ ਝੁਕਾਓ ਹੋ ਗਿਆ ਤੇ ਫਿਰ ਮੈਂ ਗੀਤ ਲਿਖੀ ਗਿਆ।
ਹਾਂਜੀ।
ਕਾਫੀ ਦੇਰ ਮੈਂ ਮੈਂ ਚਾਰ ਪੰਜ ਸਾਲ ਗੀਤ ਲਿਖੀ ਗਿਆ ਜੀ।
ਜੀ।
ਜਦੋਂ ਮੈਨੂੰ ਅਵਤਾਰ ਜੀ ਇਹ ਪਤਾ ਲੱਗਿਆ ਨਾ, ਹੁਣ ਐਵੇਂ ਤਾਂ ਕਿਸੇ ਕੋਲ ਚੱਕ ਕੇ ਗੀਤ ਲਿਜਾਇਆ ਨਹੀਂ ਜਾਂਦਾ, ਨਾ ਕਿਸੇ ਕੋਲ ਟਾਈਮ ਆ ਇੰਨਾ ਚਿਰ ਵੀ ਮੇਰੇ ਕੋਈ ਗੀਤ ਸੁਣੇ।
ਜੀ ਜੀ।
ਅੱਛਾ, ਨਾ ਹੀ ਅਗਲਾ ਚਾਹੁੰਦਾ ਵੀ ਮੈਂ ਅ, ਆਪਣਾ ਜਿਹੜਾ ਮਿਆਰ ਆ ਉਹ ਅ, ਘੱਟ ਜਿਹੜੇ ਸ- ਸਥਿਰ ਗੀਤ ਨੇ, ਜਿਨ੍ਹਾਂ ਦੇ ਮਤਲਬ ਇੰਨੇ ਵਧੀਆ ਨਹੀਂ ਹੈਗੇ, ਉਹਨਾਂ ਨੂੰ ਗਾ ਲਾਂ ਤੇ ਜਿਹੜਾ ਮੇਰਾ ਮਿਆਰ ਆ ਉਹ ਥੱਲੇ ਆਵੇ।
ਹੂੰ ਹੂੰ। ਹੂੰ ਹੂੰ। ਹੂੰ।
ਤੇ ਮੈਂ ਫਿਰ ਕੀ- ਕੀ ਕਰਿਆ ਵੀ ਮੈਂ ਦੇਖਿਆ ਵੀ ਹੁਣ ਜਿਹੜੇ ਇਹ ਲੋਕਾਂ ਦੇ ਕੋਠਿਆਂ ਤੇ ਗੀਤ ਵੱਜਦੇ ਨੇ, ਮੇਰੇ ਗੀਤ ਜਿਹੜੇ ਲਿਖੇ ਨੇ ਉਹ ਵੀ ਲਗਭਗ ਇਸ ਤਰ੍ਹਾਂ ਦੇ ਆ, ਬਰਾਬਰ ਦੇ ਗੀਤ ਨੇ।
ਜੀ। ਇਸ ਤਰ੍ਹਾਂ ਦੇ ਆ, ਬਰਾਬਰ ਦੇ। ਜੀ।
ਤਾਂ ਮੈਂ ਕੀ ਕਰਿਆ ਫਿਰ, ਚਲੋ ਬਰਾਬਰ ਦੇ ਨਾ ਕਹੋ ਜੀ, ਆਪਾਂ ਐ ਕਹੋ ਵੀ ਜੇ ਉਹ ਇੱਕੀ ਸੀ ਤਾਂ ਆਪਾਂ ਉੱਨੀ ਸੀਗੇ।
ਜੀ।
ਤੇ ਉੱਨੀ ਇੱਕੀ ਦੇ ਫਾਸਲੇ ਨਾਲ ਪਤਾ ਹੈਗੇ ਸੀ। ਫਿਰ ਮੈਂ ਕਿਹਾ ਵੀ ਮੈਂ ਲੁਧਿਆਣੇ ਜਾਂਦਾ।
ਜੀ, ਵਾਹ ਜੀ।
ਤੇ ਮੈਂ ਜੀ ਫਿਰ ਅਹ, ਲੁਧਿਆਣੇ ਗਿਆ, ਜਿਵੇਂ ਮੁਹੰਮਦ ਸਿੰਘ ਸੀ ਸੀਗੇ ਉਦੋਂ ਨਾਮ ਨਾਮ ਸੀਗਾ ਉਹਨਾਂ ਦਾ।
ਹਾਂਜੀ। ਬਿਲਕੁਲ ਜੀ।
ਤੇ ਮੈਂ ਉਹਨਾਂ ਕੋਲੇ ਗਿਆ ਤੇ ਉਹਨਾਂ ਕੋਲੋਂ ਮੈਨੂੰ ਕੋਈ ਖਾਸ ਰਿਸਪੌਂਸ ਨਹੀਂ ਮਿਲਿਆ ਹੈਗਾ।
ਰਿਸਪਾਂਸ ਜੀ।
ਤੇ ਈਵਨ ਜਿਸ ਤਰ੍ਹਾਂ ਮੇਰਾ ਪਹਿਲਾਂ ਤੋਂ ਇਹ ਸੁਭਾਅ ਰਿਹਾ ਜੀ ਵੀ ਜਿਵੇਂ ਕਹਿੰਦੇ ਵੀ ਜੀ ਕਹੋ ਜੀ ਕਹਾਓ, ਰਿਸਪੈਕਟ ਕਰੋ, ਸਤਿਕਾਰ ਕਰੋ, ਤੇ ਫਿਰ ਐਂ ਵੀ ਬੰਦਾ ਚਾਹੁੰਦਾ ਵੀ ਯਾਰ ਮੇਰਾ ਵੀ ਮੈਨੂੰ ਵੀ ਕੋਈ ਸਤਿਕਾਰ ਨਾਲ ਬੋਲੇ, ਹਰੇਕ ਹੀ ਚਾਹੁੰਦਾ।
ਹਾਂਜੀ ਹਾਂਜੀ। ਬਿਲਕੁਲ। ਹਾਂਜੀ ਹਾਂਜੀ।
ਤੇ ਜਾਣੇ ਮੈਨੂੰ ਉਸ ਤਰ੍ਹਾਂ ਦਾ ਫਿਰ ਦਿਖਿਆ ਨਹੀਂ।
ਜੀ।
ਅਹ ਚਾਂਦੀ ਰਾਮ ਜੀ ਕੋਲੇ ਮੈਂ ਗਿਆ ਜੀ ਨਾਲੇ।
ਹੂੰ।
ਚਾਂਦੀ ਰਾਮ ਜੀ ਉਦੋਂ ਬਹੁਤ ਅਹ, ਤਕੜੇ ਗਾਇਕ ਹੁੰਦੇ।
ਜੀ।
ਤੇ ਉਹ ਫਿਰ ਮਤਲਬ ਉਸ ਵੇਲੇ ਵੀ ਮੈਨੂੰ ਉਹਨਾਂ ਤੋਂ ਕੋਈ ਬਹੁਤ ਵਧੀਆ ਹੁੰਗਾਰਾ ਨਹੀਂ ਮਿਲਿਆ ਹੈਗਾ।
ਠੀਕ ਹੈ ਜੀ।
ਤੇ ਫਿਰ ਇੱਕ ਵਾਰੀ ਮੈਂ ਨਰਿੰਦਰ ਬੀਬਾ ਜੀਆਂ ਕੋਲੇ ਅਹ, ਅਹ, ਗੀਤ ਕੁਝ ਰੱਖਿਆ ਆ।
ਜੀ।
ਉਹ ਗੀਤ ਸੀਗਾ ਕਿ ਸਾਕਾ ਸੀ ਨਾ ਜਿਹਦਾ ਆਹ ਇਹਦਾ ਆਪਣਾ ਸੰਤ ਚਰਨ ਸਿੰਘ ਸਫਰੀ ਜੀ ਦਾ ਲਿਖਿਆ ਸੀਗਾ, ਉਹ ਚੱਲਦਾ ਸੀਗਾ ਤੇ ਬੜਾ ਕਰੁਣਾਮਈ ਸੀਗਾ।
ਹਾਂਜੀ। ਜੀ। ਹਾਂਜੀ।
ਤੇ ਛੋਟੇ ਸਾਹਿਬਜ਼ਾਦਿਆਂ ਦਾ।
ਜੀ।
ਮੈਂ ਆਖਿਆ ਵੀ ਇਹੋ ਜਿਹਾ ਆਪਾਂ ਨੂੰ ਵੀ ਲਿਖਣਾ ਚਾਹੀਦਾ।
ਜੀ।
ਫਿਰ ਮੈਂ ਉਹ ਲਿਖਿਆ ਜੀ ਤੇ ਫਿਰ ਮੈਂ ਨਰਿੰਦਰ ਬੀਬਾ ਜੀ ਕੋਲੇ ਉਹ ਧਰਿਆ ਆ ਤੇ ਹੁਣ ਉਹਨਾਂ ਨੇ ਦੇਖ ਲਿਆ, ਦੇਖ ਕੇ ਮੈਂ ਰੱਖਤਾ। ਪਤਾ ਤਾਂ ਇਹਨਾਂ ਦਾ ਐ ਹੁੰਦਾ ਹੋਊਗਾ ਵੀ ਜਦੋਂ ਠੀਕ ਜੇ ਲੱਗਿਆ ਉਦੋਂ ਕਰਵਾਵਾਂਗੇ, ਜਾਂ ਕਰਾਉਣ ਬਾਰੇ ਨਾ ਕਰਾਉਣ ਵਾਸਤੇ ਮੈਨੂੰ ਕੋਈ ਮਤਲਬ ਇਨਫੋਰਮੇਸ਼ਨ ਨਹੀਂ ਮਿਲੀ।
ਠੀਕ ਹੈ। ਜੀ।
ਤਾਂ ਫਿਰ ਮੈਂ ਸੋਚਿਆ ਵੀ ਯਾਰ ਇੱਕ ਕਰਾਉਣਾ ਹੁੰਦਾ ਤਾਂ ਕਰਾ ਦਿੰਦੇ।
ਹੂੰ ਹੂੰ।
ਤੇ ਫਿਰ ਹੁਣ ਨਹੀਂ ਇਹ ਕਰਾਉਂਦੇ। ਚਲੋ ਫਿਰ ਮਤਲਬ ਮੈਂ ਚੁੱਪ ਕਰ ਗਿਆ ਜੀ।
ਠੀਕ।
ਤੇ ਜਿੱਥੇ ਤੱਕ ਤੁਸੀਂ ਪੁੱਛਿਆ ਵੀ ਕਰਮਜੀਤ ਧੂਰੀ ਹੋਰਾਂ ਨਾਲ ਤੁਹਾਡਾ ਕਿਵੇਂ ਮੇਲ ਹੋਇਆ, ਮੈਂ ਨਾ ਜੀ ਫਿਰ ਇਸ ਤੋਂ ਬਾਅਦ ਥੋੜਾ ਚੁੱਪ ਕਰਕੇ ਬਹਿ ਗਿਆ।
ਹਾਂਜੀ ਹਾਂਜੀ।
ਮੈਂ ਕਿਹਾ ਯਾਰ ਗਾਉਣ ਵਾਲੇ ਮਤਲਬ ਇਸ ਤਰ੍ਹਾਂ ਨੇ ਕੋਈ ਗੱਲ ਜੀ ਤਾਂ ਬਣਦੀ ਨਹੀਂ, ਵੀ ਚਲੋ ਯਾਰ ਰਹਿਣ ਦਿਓ।
ਹੂੰ ਹੂੰ।
ਪਰ ਸ਼ੌਕ ਮੈਨੂੰ ਹੈਗਾ ਸੀ ਗੀਤ ਲਿਖਣ ਦਾ, ਮੈਨੂੰ ਸ਼ੌਕ ਹੈਗਾ ਸੀ, ਗੀਤ ਮੈਂ ਲਿਖੀ ਗਿਆ।
ਹੂੰ।
ਤੇ ਫਿਰ ਮੈਂ ਗੀਤ ਲਿਖਦਾ ਲਿਖਦਾ ਫਿਰ ਮੈਂ ਮੈਨੂੰ ਇੱਕ ਮੇਰਾ ਦੋਸਤ ਮਿਲਿਆ, ਉਹ ਕਹਿੰਦਾ ਯਾਰ ਫਲਾਨਾ ਮੇਰਾ ਮਿੱਤਰ ਆ, ਵੀ ਮੈਂ ਤੈਨੂੰ ਉਹਦੇ ਜ਼ਰੀਏ ਕਰਮਜੀਤ ਧੂਰੀ ਨਾਲ ਮੁਲਾਕਾਤ ਕਰਵਾ ਦੇਣਾ।
ਜੀ।
ਉਹ ਮੈਂ ਉਹਨੂੰ ਸਰਸਰੀ ਜੀ ਲੈ ਗਿਆ, ਮੈਂ ਕਿਹਾ ਯਾਰ ਜਿਹਾ ਜਿਹਾ ਪਹਿਲਾਂ ਨੇ ਉਹ ਹਾਈ ਕਰਮਜੀਤ ਧੂਰੀ ਹੋਰੀ ਹੋਣਗੇ, ਹੈ ਜੀ।
ਹਾਂਜੀ ਹਾਂਜੀ।
ਪਰ ਫਿਰ ਵੀ ਅਸੀਂ ਇੱਕ ਦਿਨ ਚਲੇ ਗਏ ਜੀ, ਮੈਂ ਤੇ ਉਹ ਮੁੰਡੇ ਦਾ ਦੋਸਤ ਇੰਦਰਜੀਤ ਸਿੰਘ ਸੀ ਉਹਦਾ ਨਾਮ।
ਜੀ। ਠੀਕ ਹੈ ਜੀ।
ਤੇ ਅਸੀਂ ਚਲੇ ਗਏ ਜੀ। ਕਰਮਜੀਤ ਧੂਰੀ ਹੋਰੀ ਕਹਿੰਦੇ ਵੀ ਮਤਲਬ ਮੈਨੂੰ ਵਧੀਆ ਮਿਲੇ, ਤੇ ਉਹ ਕਹਿੰਦੇ ਵੀ ਅੱਜ ਸਾਡੇ ਘਰੇ ਨਾ ਕੋਈ ਮਹਿਮਾਨ ਆਏ ਹੋਏ ਨੇ, ਵੀ ਤੁਸੀਂ ਨਾ ਦੋ ਚਾਰ ਦਿਨ ਠਹਿਰ ਕੇ ਆਇਓ, ਵੀ ਫਿਰ ਆਪਾਂ ਖੁੱਲ੍ਹ ਕੇ ਗੱਲਾਂ ਕਰਾਂਗੇ।
ਹੂੰ। ਹੂੰ। ਹੂੰ ਹੂੰ। ਜੀ।
ਮੈਂ ਵੀ ਠੀਕ ਆ। ਚੱਲ ਫਿਰ ਮੈਂ ਪੰਜ ਸੱਤ ਦਿਨ ਹੋਰ ਲੰਘਾਤੇ। ਫਿਰ ਮੈਂ ਸੋਚਿਆ, ਮੈਂ ਕਿਹਾ ਚਲੋ ਆਪਾਂ ਯਾਰ ਪਰਤਿਆਈਏ ਤਾਂ ਸਹੀ, ਦੇਖੀਏ ਅਸੀਂ ਅਗਲੇ ਸੱਦਿਆ ਵੀ ਆਪਾਂ ਨੂੰ, ਤੇ ਚਲੋ ਜਾ ਕੇ ਤਾਂ ਦੇਖੀਏ ਆਪਾਂ।
ਹੂੰ। ਬਿਲਕੁਲ, ਹਾਂ ਜੀ, ਹਾਂ ਜੀ।
ਜਦੋਂ ਮੈਂ ਗਿਆ ਜੀ, ਤੇ ਉਹ ਜਿਹੜੇ ਮੈਂ ਹੈਗਾ ਸੀਗਾ ਲੁਧਿਆਣੇ ਦੇ ਕਲਾਕਾਰ, ਠੀਕ ਆ ਜੀ, ਵੀ ਜਿਹੜੇ ਕਿਸੇ ਨੂੰ ਚਾਹ ਦਾ ਕੀ ਪੁੱਛਣਾ, ਚੱਜ ਨਾਲ ਬੁਲਾਉਂਦੇ ਵੀ ਨਹੀਂ ਸੀਗੇ।
ਹੂੰ ਹੂੰ।
ਤੇ ਕਰਮਜੀਤ ਧੂਰੀ ਹੋਰੀ ਤਾਂ ਹੋਰ ਹੀ ਮੈਨੂੰ ਸੁਭਾਅ ਦੇ ਲੱਗੇ। ਮੈਂ ਕਿਹਾ ਯਾਰ ਬੜੇ ਖੁੱਲਾ ਸੁਭਾਅ ਇਹਨਾਂ ਦਾ, ਤਾਂ ਬੜੇ ਮਿਲਣਸਾਰ ਇਹਦਾ ਹੈਗੇ ਨੇ, ਹੈ ਜੀ। ਉਹ ਚਲੋ ਚਾਹ ਪਾਣੀ ਦਾ ਅਸੀਂ ਪੀਤੀ ਪੀਤਾ, ਉਹ ਤੋਂ ਬਾਅਦ ਗੱਲਾਂ ਬਾਤਾਂ ਗੱਲਾਂ ਬਾਤਾਂ ਕੀਤੀਆਂ, ਤੇ ਮਗਰੋਂ ਜੋ ਤਾਂ ਅੰਦਰੋਂ ਬੋਤਲ ਕੱਢ ਲਿਆਏ, ਕਹਿੰਦੇ ਕਹਿੰਦੇ ਯਾਰ ਪੀ ਲਿਆ।
ਬਿਲਕੁਲ। ਲਓ ਜੀ। ਹਾਂ ਜੀ।
ਮੈਂ ਕਿਹਾ ਯਾਰ ਸੁਭਾਅ ਇਹਨਾਂ ਦਾ ਬਹੁਤ ਵਧੀਆ ਯਾਰ, ਬਹੁਤ ਵਧੀਆ ਬੰਦੇ ਨੇ ਯਾਰ, ਇਹਦਾ ਬੜੇ ਖੁੱਲੇ ਸੁਭਾਅ ਨੇ, ਇਹਦਾ ਮੇਰੇ ਨਾਲ ਅੱਜ ਹੀ ਬੈਠਣ ਨੂੰ ਇੰਨੇ ਤਿਆਰ ਹੋ ਗਏ ਹਨਾ।
ਹੂੰ ਹੂੰ।
ਤੇ ਕਿਉਂਕਿ ਹਰੇਕ ਨਾਲ ਬੰਦਾ ਬਹਿ ਬਹਿੰਦਾ ਨਹੀਂ। ਤੇ ਚਲੋ ਫਿਰ ਚਲੋ ਗੱਲੀ ਬਾਤੀ ਮੈਂ ਉਹਨਾਂ ਨੂੰ ਦੱਸਿਆ ਵੀ ਮੈਂ ਇਸ ਤਰ੍ਹਾਂ ਕਰਕੇ ਮੈਂ ਕੁਝ ਗਾਉਣ ਵਾਲਿਆਂ ਕੋਲੇ ਗਿਆ ਸੀਗਾ, ਤੇ ਉੱਥੋਂ ਮੈਨੂੰ ਕੋਈ ਖਾਸ ਹੁੰਗਾਰਾ ਨਹੀਂ ਮਿਲਿਆ, ਤੇ ਹੁਣ ਮੈਂ ਤੁਹਾਡੇ ਕੋਲੇ ਇਹ ਬਾਈ ਇੰਦਰਜੀਤ ਦੇ ਰਾਹੀਂ ਤੁਹਾਡੇ ਤੱਕ ਮੈਂ ਪਹੁੰਚ ਕੀਤੀ ਆ, ਤੇ ਤੁਸੀਂ ਦੇਖੋ।
ਜੀ। ਹੂੰ।
ਉਹ ਕਹਿੰਦਾ ਯਾਰ ਨਿਸ਼ਚਿੰਤ ਰਹੋ, ਤੇ ਮੈਂ ਤੁਹਾਡੇ ਗੀਤ ਦੇਖ ਲਏ। ਉਹਨਾਂ ਨੇ ਇਨ ਬਿਟਵੀਨ ਜਦੋਂ ਅਸੀਂ ਗੱਲਾਂ ਕਰੀ ਗਏ ਨਾ, ਤਾਂ ਉਹਨਾਂ ਨੇ ਮੇਰੇ ਗੀਤ ਵੀ ਦੇਖ ਲਏ।
ਕਰਦੇ ਕਰਦੇ ਗੱਲਾਂ 'ਚ ਦੇਖ। ਜੀ।
ਉਹ ਕਹਿੰਦੇ ਯਾਰ ਤੈਨੂੰ ਕਿਤੇ ਜਾਣ ਦੀ ਲੋੜ ਨਹੀਂ, ਤੇ ਆਪਾਂ ਇਕੱਠੇ ਕੰਮ ਕਰਾਂਗੇ, ਇੱਥੇ ਹੀ ਆ।
ਵਾਹ ਜੀ ਵਾਹ, ਕਿਆ ਬਾਤ ਹੈ।
ਠੀਕ ਹੈ ਜੀ। ਤੇ ਫਿਰ ਮੈਂ ਜੋ ਉੱਥੇ ਸਾਡੀ ਜਾਣੀ ਆਉਣੀ ਹੋ ਗਈ, ਸਾਡੀ ਪੱਕੀ ਜੋੜੀ ਬਣ ਗਈ ਫਿਰ।
ਬਸ ਪੱਕੀ ਜੋੜੀ ਬਣ ਗਈ। ਹਾਂਜੀ।
ਕਿਉਂਕਿ ਆਏ ਅਵਤਾਰ ਜੀ, ਕਿਉਂਕਿ ਉਹ ਮਤਲਬ ਝੂਠ ਜਿਹਾ ਉਹ ਨਹੀਂ ਸੀ ਬੋਲਦੇ, ਝੂਠ ਜਿਹਾ ਮੈਨੂੰ ਵੀ ਬੋਲਣਾ ਨਹੀਂ ਆਉਂਦਾ।
ਹਾਂਜੀ। ਠੀਕ ਹੈ ਜੀ। ਹਾਂਜੀ ਹਾਂਜੀ।
ਝੂਠ ਮੈਂ ਕਈ ਵਾਰੀ ਕੋਸ਼ਿਸ਼ ਕਰਦਾ ਬੋਲਣ ਦੀ, ਪਰ ਮੈਂ ਫੜਿਆ ਜਾਂਦਾ।
ਹੂੰ। ਹੂੰ, ਆਪ ਹੀ ਫੜ ਲੈਂਦੇ ਹੋ?
ਆਪ ਹੀ ਮੈਂ ਯਾਰ, ਮੈਂ- ਮੈਨੂੰ ਝੂਠ ਨਹੀਂ ਬੋਲਣਾ, ਆਪਾਂ ਝੂਠ ਨਹੀਂ ਬੋਲਣਾ ਯਾਰ, ਤੇ ਇਸ ਕਰਕੇ ਮੈਂ ਝੂਠ ਨਹੀਂ ਬੋਲਦਾ।
ਝੂਠ ਆਪ ਹੀ ਫੜ ਲੈਂਦੇ ਹੋ। ਜੀ।
ਉਹ ਵੀ ਨਹੀਂ ਸੀ ਆਏ, ਪਰ ਕੋਰੇ ਤੇ ਸਪਸ਼ਟ ਸੁਭਾਅ ਦੇ ਉਹ ਬੰਦੇ ਸੀ।
ਹੂੰ
ਤੇ ਮੈਂ ਵੀ ਉਸ ਤਰ੍ਹਾਂ ਦਾ ਸੀਗਾ। ਫਿਰ ਸਾਡੀ ਇੱਕ ਇਕੱਠਾ ਸੁਭਾਅ ਮਿਲਣ ਕਰਕੇ ਜੀ ਫਿਰ ਸਾਡੀ ਵਧੀਆ ਇੱਕ ਜੋੜੀ ਬਣ ਗਈ।
ਵਾਹ ਜੀ।
ਹਾਂਜੀ।
ਤੇ ਗੀਤਾਂ ਤੋਂ ਇਲਾਵਾ ਤੁਸੀਂ ਹੋਰ ਵੀ ਕੁਝ ਸਬਜੈਕਟਾਂ ਤੇ ਗੱਲ ਕਰੀ ਆ, ਹੋਰ ਅਹ, ਵਿਸ਼ਿਆਂ ਤੇ ਵੀ ਕੁਝ ਲਿਖਿਆ, ਲੋਕ ਤੱਥ ਜਾਂ ਕੁਝ ਹੋਰ?
ਹਾਂਜੀ, ਮੈਂ ਅਹ, ਲੋਕ ਤੱਥ ਲਿਖੇ।
ਜੀ।
ਅਹ, ਉਹ ਮਾਨਕ ਹੋਰਾਂ ਦੀਆਂ ਲੋਕ ਕਥਾਵਾਂ ਚੱਲਦੀਆਂ ਆਉਂਦੀਆਂ।
ਹਾਂ ਜੀ ਹਾਂ।
ਤੇ ਮੇਰਾ ਖਿਆਲ ਆ ਉਹ ਉੱਨੀ ਸੌ ਚੌਂਹਠ ਪੈਂਹਠ ਤੋਂ ਬਾਅਦ, ਮਤਲਬ ਅਹ, ਮੇਰਾ ਹਾਂ ਬਹੱਤਰ ਤਿਹੱਤਰ ਦੇ ਚਾਹੇ ਸ਼ਾਇਦ ਹੈ ਜੀ।
ਹਾਂਜੀ ਹਾਂਜੀ।
ਤੇ ਉਦੋਂ ਦੀਆਂ ਲੋਕ ਕਥਾਵਾਂ ਚੱਲਦੀਆਂ ਆਉਂਦੀਆਂ, ਤੇ ਬਸ ਫਿਰ ਉਹਨਾਂ ਨੂੰ ਦੇਖ ਦੇਖ ਕੇ ਮੈਂ ਵੀ ਕਿਹਾ ਮੈਨੂੰ ਵੀ ਲੋਕ ਕਥਾਵਾਂ ਲਿਖਣੀਆਂ ਚਾਹੀਦੀਆਂ ਨੇ।
ਬਿਲਕੁਲ।
ਮੈਂ ਲਿਖੀਆਂ ਵੀ ਜੀ।
ਜੀ।
ਹੈ ਜੀ।
ਹਾਂਜੀ ਹਾਂ।
ਤੇ ਮਾਨਕ ਸਾਹਿਬ ਤ- ਤੱਕ ਮੇਰੀ ਨਾ ਪਹੁੰਚ ਤਾਂ ਮੈਂ ਕਰਨੀ ਚਾਹੁੰਦਾ ਸੀਗਾ।
ਜੀ।
ਪਰ ਇੱਕ ਤਾਂ ਮੈਨੂੰ ਆਏ ਸੀ ਯਾਰ ਵੀ ਉਹਨਾਂ ਕੋਲੇ ਪਹਿਲੇ ਗੀਤਕਾਰ ਹੈਗੇ ਨੇ, ਵੀ ਮੈਂ ਯਾਰ ਵਿੱਚ ਕਾਹਨੂੰ ਫਸਣਾ।
ਹੂੰ ਜੀ।
ਚਲੋ ਫਸਣ ਵਾਲੀ ਗੱਲ ਵੀ ਛੱਡੋ। ਫਿਰ ਮੈਨੂੰ ਨਾ ਅਹ ਕੁਝ ਜਿਹੜੇ ਸਾਥੀ ਸੀ, ਅਹ ਤੂੰ ਮੈਂ ਹੋਰ ਮਤਲਬ, ਤੇ ਉਹਨਾਂ ਤੋਂ ਮਤਲਬ ਇਹ ਪਤਾ ਲੱਗਿਆ ਵੀ ਯਾਰ ਮਾਨਕ ਜੀ ਨਾ ਕਈ ਵਾਰੀ ਨਾ ਮਤਲਬ ਕੁਛ ਨਾ ਕੁਛ ਬੋਲ ਜਾਂਦੇ ਨੇ।
ਹਾਂਜੀ ਹਾਂਜੀ। ਹੂੰ ਬੋਲੀ ਖਰਮੀ ਆ।
ਠੀਕ ਆ ਨਹੀਂ?
ਹਾਂਜੀ,
ਤੇ ਵੀ ਤੂੰ ਯਾਰ ਇਹੋ ਜਿਹਾ ਬੰਦਾ ਨਹੀਂ, ਤੂੰ ਹੈ ਨਾ ਹੀ ਜਾਵੇ ਤਾਂ ਚੰਗੀ ਗੱਲ ਆ।
ਠੀਕ ਹੈ ਜੀ।
ਫਿਰ ਮੈਂ ਜੀ ਉਹਨਾਂ ਤੱਕ ਗਿਆ ਹੀ ਨਹੀਂ।
ਹੂੰ।
ਠੀਕ ਹੈ ਨੀ? ਐਵੇਂ ਕਹੀਏ ਮੈਂ ਉਹਨਾਂ ਨੂੰ ਕੋਈ ਨਿੰਦਾ ਜਾਂ ਮੈਂ ਉਹਨਾਂ ਨੂੰ ਉਹ ਕਰਾਂ, ਤੇ ਵਧੀਆ ਬੰਦੇ ਸੀਗੇ, ਹੁਣ ਵਿਚਾਰੇ ਦੁਨੀਆ ਤੇ ਹੈ ਨਹੀਂ ਗੇ।
ਹੂੰ ਹੂੰ।
ਵਾਹਿਗੁਰੂ ਉਹਨਾਂ ਦਾ ਸੁਰਗਾਂ 'ਚ ਨਿਵਾਸ ਕਰੇ। ਤੇ ਮੈਂ ਉਹਨਾਂ ਤੱਕ ਫਿਰ ਪਹੁੰਚ ਨਹੀਂ ਕੀਤੀ ਹੈਗੀ। ਮੈਂ ਕਿਹਾ ਯਾਰ ਸ਼ਾਇਦ ਕੋਈ ਇਸ ਤਰ੍ਹਾਂ ਦੀ ਗੱਲਬਾਤ ਹੋ ਗਈ ਨਾ ਫਿਰ। ਪਰ ਇੱਕ ਗੱਲ ਦਾ ਮੈਨੂੰ ਪੂਰਾ ਭਰੋਸਾ ਸੀ ਅਵਤਾਰ ਜੀ, ਵੀ ਜੇ ਮੈਂ ਗੀਤ ਲੈ ਕੇ ਜਾਂਦਾ ਤਾਂ ਉਹਨਾਂ ਦੀ ਡੀਲਿੰਗ ਵਧੀਆ ਹੁੰਦੀ ਮੇਰੇ ਪ੍ਰਤੀ।
ਜੀ, ਉਹਨਾਂ ਨੇ ਤੁਹਾਨੂੰ ਅਹ, ਅਹ, ਮਤਲਬ ਕਿ ਤੁਹਾਨੂੰ ਗਾਉਣਾ ਸੀ, ਤੁਹਾਡੇ ਗੀਤ ਲਾਜ਼ਮੀ ਗਾਉਣੇ ਸੀ, ਰਿਕਾਰਡ ਗਾਉਣੇ ਸੀ ਨਾ।
ਕਿਉਂਕਿ ਕਿਉਂਕਿ ਲੋਕ ਅਹ, ਜਿਹੜੇ ਗਾਇਕ ਨੇ ਨਾ, ਗਾਇਕਾਂ ਨੂੰ ਬੰਦਾ ਥੋੜੀ ਦੇਖਣਾ ਹੁੰਦਾ ਗਾਇਕਾਂ ਨੇ, ਗਾਇਕਾਂ ਦਾ ਗੀਤਾਂ ਤੱਕ ਮਤਲਬ ਉਹਨਾਂ ਦਾ।
ਹੂੰ। ਹੂੰ। ਗੀਤਾਂ ਤੱਕ, ਬਿਲਕੁਲ। ਹਾਂਜੀ।
ਤੇ ਉਸ ਜਾਣੇ ਜਿਹੇ ਜਿਹੇ ਲੋਕ ਕਥਾਵਾਂ ਚੱਲਦੀਆਂ ਸੀਆਂ, ਲਗਭਗ ਉਸ ਤਰ੍ਹਾਂ ਦੀਆਂ ਮੇਰੀਆਂ ਲਿਖੀਆਂ ਸੀਆਂ।
ਹੂੰ।
ਤੇ ਜਿਵੇਂ ਹੈਗਾ ਸੀਗਾ, ਰਾਂਝਾ ਹੀਰ ਦੇ ਹੱਥਾਂ ਦੇ ਕੱਤੇ ਘੋੜੇ, ਰਾਂਝਾ ਹੀਰ ਦੇ ਹੱਥਾਂ ਦੇ ਕੱਤੇ ਘੋੜੇ, ਤਰਿੰਜਣਾ ਚ ਭਾਲਦਾ ਫਿਰੇ।
ਜੀ।
ਨਹੀਂ, ਤਰਿੰਜਣਾ ਚ ਭਾਲਦਾ ਫਿਰੇ, ਰਾਂਝਾ ਹੀਰ ਦੇ ਹੱਥਾਂ ਦੇ ਕੱਤੇ ਘੋੜੇ, ਅਹ ਮਿੱਤਰਾਂ ਦੇ ਦਰਦ ਬੁਰੇ, ਰੱਬ ਮਿੱਤਰਾਂ ਚ ਪਾਵੇ ਨਾ ਵਿਛੋੜੇ।
ਹਾਂਜੀ। ਵਾਹ ਜੀ।
ਤਰਿੰਜਣਾ ਚ ਭਾਲਦਾ ਫਿਰੇ, ਅਹ ਰਾਂਝਾ ਹੀਰ ਦੇ ਹੱਥਾਂ ਦੇ ਕੱਤੇ ਘੋੜੇ।
ਵਾਹ ਜੀ।
ਇਸ ਤਰ੍ਹਾਂ ਦੇ ਮੇਰੇ ਅਹ, ਗੀਤ ਸੀਗੇ। ਹੋਰ ਵੀ ਮਤਲਬ ਹੈਗੇ ਸੀ ਗੀਤ, ਜਿਵੇਂ ਅਹ, ਲੋਕ ਗਾਥਾ, ਹੈ ਜੀ। ਅਹ ਹੀਰ ਉੱਥੇ ਅਹ ਦੀਦਾਰ ਕਰਨ ਵਾਸਤੇ ਜਾਂਦੀ ਆ, ਜਦੋਂ ਉਹ ਧੂਣਾ ਲਾ ਕੇ ਅਮ, ਕਾਲੇ ਬਾਗ ਦੇ ਵਿੱਚ ਬਹਿ ਗਿਆ ਸੀਗਾ ਆਪਣਾ ਰਾਂਝਾ।
ਰਾਂਝਾ ਜੋਗੀ।
ਹਾਂ, ਰਾਂਝਾ ਜੋਗੀ।
ਹਾਂਜੀ।
ਤੇ ਉੱਥੇ ਫਿਰ ਨਾ ਜੀ ਮਤਲਬ ਉਹਨੂੰ ਪਤਾ ਲੱਗਿਆ ਵੀ ਇਸ ਤਰ੍ਹਾਂ ਕਰਕੇ ਆਇਆ, ਤੇ ਫਿਰ ਉਹ ਆਪਣੀ ਸਹਿਤੀ ਨਨਾਣ ਨੂੰ ਲੈ ਕੇ ਹੈ ਤੇ ਫਿਰ ਮਿਲਣ ਵਾਸਤੇ ਗਈ।
ਮਿਲਣ ਜਾਂਦੀ ਆ।
ਉਹ ਮੈਂ ਲਿਖਿਆ ਸੀਗਾ, ਅਹ ਦੱਸਾਂ ਦੋ ਬੋਲ?
ਹਾਂ, ਜ਼ਰੂਰ।
ਤਾਂ ਉਹ ਹੈਗਾ ਸੀਗਾ, ਹੀਰ ਪੈਲਾਂ ਪਾਉਂਦੀ ਤੁਰ ਪਈ ਕਾਲੇ ਬਾਗ ਨੂੰ, ਹੀਰ ਪੈਲਾਂ ਪਾਉਂਦੀ ਤੁਰ ਪਈ ਕਾਲੇ ਬਾਗ ਨੂੰ, ਕਹਿੰਦੀ ਜਾ ਕੇ ਮੈਂ ਰਾਂਝੇ ਦੇ ਦਰਸ਼ਨ ਪਾਵਾਂ।
ਜੀ।
ਹੈ ਮੈਂ ਮਰ ਜਾਂ ਕੰਨ ਪੜਵਾ ਲਏ ਨੀ ਮੇਰੇ ਚਾਕ ਨੇ, ਗੋਰੇ ਹੱਥ ਜੋੜ ਕੇ ਰੁੱਸਿਆ ਯਾਰ ਮਨਾਵਾਂ।
ਵਾਹ ਜੀ।
ਹੈ ਜੀ।
ਜੀ।
ਤੇ ਹੋਰ ਵੀ ਮਤਲਬ ਇਸ ਤਰ੍ਹਾਂ ਲੋਕ ਕਥਾਵਾਂ, ਲੋਕ ਤੱਥ ਮੇਰੇ ਲਿਖੇ ਸੀਗੇ, ਤੇ ਮੈਨੂੰ ਐ ਜ਼ਰੂਰ ਸੀਗਾ ਵੀ ਕੁ- ਕੁਛ ਨਾ ਕੁਛ ਉਹ ਸ- ਮੇਰਾ ਕਰਮ ਜ਼ਰੂਰ ਕਰਾਉਂਦੇ, ਪਰ ਮੈਂ ਉਹਨਾਂ ਤੱਕ ਪਹੁੰਚ ਹੀ ਨਹੀਂ ਕੀਤੀ।
ਹਾਂ ਜੀ। ਜੀ।
ਹਾਂਜੀ।
ਅੱਛਾ ਦੇਵ ਜੀ, ਤੁਹਾਡਾ ਅੱਜ ਕੋਈ ਲੋਕ ਤੱਥ ਹੋ ਜੇ ਰੂਬਰੂ।
ਦੇਖੋ, ਮੈਂ ਸਾਰੀ ਸ- ਸੱਚੀ ਗੱਲ ਦੱਸਦਾ ਵੀ ਮੈਂ ਗੀਤ ਲਿਖਦਾ ਰਹਿਣਾ, ਪਰ ਮੈਂ ਯਾਦ ਨਹੀਂ ਕਰਦਾ, ਤੇ ਮੈਂ ਉਹਨੂੰ ਪੜ੍ਹ ਕੇ ਤਾਂ ਸੁਣਾ ਦਿੰਦਾ, ਪਰ ਮੇਰੇ ਨੂੰ ਯਾਦ ਨਹੀਂ ਹੈ।
ਲਓ। ਜੀ। ਪੜ੍ਹ ਕੇ ਸੁਣਾਓ, ਸੁਣਾਓ ਗਾ ਪੜ੍ਹ ਪੜ੍ਹ ਕੇ ਗਾ ਕੇ ਜਿਹੜਾ ਤੁਹਾਡਾ ਅੰਦਾਜ਼ ਆ, ਉਸੇ ਅੰਦਾਜ਼ 'ਚ ਹੀ ਹੋਏ।
ਆਹਾ ਅਵਤਾਰ ਜੀ, ਬਹੁਤ ਸਾਰੇ ਦਾ ਵੀ ਜਿਹੜੇ ਗੀਤ ਸੀ ਨਾ, ਉਹ ਇੱਧਰ ਹੀ ਮੈਂ ਖੱਲਾਂ ਖੂੰਜਾਂ ਦੇ ਰੁਲ ਗਏ।
ਜੀ। ਵਾਹ ਜੀ ਵਾਹ ਜੀ।
ਕੁਛ ਉਧਰ ਮਤਲਬ ਧੂਰੀ ਸਾਹਿਬ ਉਹਨਾਂ ਕੋਲ ਮੇਰੀਆਂ ਡਾਇਰੀਆਂ ਬਹੁਤ ਪਈਆਂ ਨੇ ਜੀ।
ਜੀ।
ਤੇ ਹੁਣ ਜਿਹੜੇ ਮੈਨੂੰ ਕੋਈ ਗੀਤ ਆਏ ਛਾਈ ਜਾਂਦੇ ਨੇ, ਉਹਨਾਂ ਜਿਹੜੇ ਚੰਗੇ ਗੀਤ ਨੇ, ਜਿਹੜੇ ਮੈਂ ਸਮਝਦਾ ਵੀ ਹਾਂ ਯਾਰ ਇਹ ਠੀਕ ਨੇ ਗੀਤ, ਉਹਨਾਂ ਚੋਂ ਫਿਰ ਮੈਂ ਉਹਨੇ ਇੱਕ ਰਜਿਸਟਰ ਲਾ ਲਿਆ ਆਹ।
ਹੂੰ। ਹੂੰ। ਜੀ।
ਹੈ ਜੀ।
ਹਾਂਜੀ।
ਤੇ ਇਹ ਮੇਰੇ ਮਤਲਬ ਨੂੰਹ ਰਾਣੀ ਤੇ ਪੁੱਤਰ ਨੇ ਮੈਨੂੰ ਮੇਰੇ ਮਤਲਬ ਵਿਆਹ ਦੀ ਸੈਂਤੀਵੀਂ ਵਰੇ ਗੰਢ ਤੇ ਵਿਸ਼ੇਸ਼ ਭੇਟ ਕੀਤੀ ਵੀ ਆਹ ਰਜਿਸਟਰ ਤੁਸੀਂ ਲੈ ਲਓ ਡੈਡੀ ਜੀ, ਇਹਨਾਂ ਦੇ ਤੁਸੀਂ ਆਪਣੇ ਗੀਤ ਲਿਖਿਆ ਕਰੋ, ਗੀਤਾਂ ਨੂੰ ਮਾੜੇ ਮੋਟੇ ਇਕੱਠੇ ਦਾ ਕਰ ਲਓ, ਰੁਲੇ ਖੁਲੇ ਫਿਰਦੇ ਨੇ।
ਹਾਂਜੀ। ਵਾਹ ਜੀ। ਗੰਢ ਤੇ ਵਿਸ਼ੇਸ਼ ਭੇਟ ਕੀਤਾ, ਵਾਹ ਜੀ ਵਾਹ। ਪਿਆਰ ਨਿਸ਼ਾਨੀ, ਵਾਹ ਜੀ ਵਾਹ। ਵਾਹ ਜੀ ਵਾਹ, ਕਿਆ ਬਾਤ। ਹਾਂਜੀ ਹਾਂਜੀ। ਇਹੀ ਵਿਰਾਸਤ ਆਪਣੀ ਜਾਇਦਾਦ।
ਹਾਂਜੀ। ਤੇ ਫਿਰ ਮੈਂ ਇਹਦੇ ਉੱਤੇ ਮਤਲਬ ਗੀਤ ਹੁਣ ਲਿਖਦਾ ਗਾ ਵੀ ਆਹ ਸਾਰਾ ਭਰਿਆ ਪਿਆ ਜੀ, ਸਾਰਾ ਸਾ- ਸਾਰਾ ਰਜਿਸਟਰ ਜਿਹੜਾ ਆਹ ਸਾਰਾ ਭਰਿਆ ਪਿਆ ਜੀ ਆਹ ਇੱਥੋਂ ਤੱਕ।
ਜੀ। ਹਾਂਜੀ ਹਾਂਜੀ। ਵਾਹ ਜੀ ਵਾਹ।
ਹਾਂਜੀ। ਤੇ ਇਹਦੇ ਵਿੱਚੋਂ ਮੈਂ ਤੁਹਾਨੂੰ ਅਹ ਮਤਲਬ ਗੀਤ ਸੁਣਾ ਦੇਣਾ। ਤੁਸੀਂ ਲੋਕ ਤੱਥ ਕਿਹਾ, ਮੈਂ ਤੁਹਾਤੋਂ ਤੁਹਾਨੂੰ ਲੋਕ ਤੱਥ ਹੀ ਸੁਣਾ ਦੇਣਾ
ਹਾਂਜੀ ਹਾਂਜੀ। ਜੀ ਜੀ।
ਹੈਗਾ ਜੀ। ਇਹ ਜ਼ਬਾਨ ਤੇ ਲਿਖਿਆ ਜੀ, ਵੀ ਜਿਹੜੀ ਜ਼ਬਾਨ ਆ ਨਾ ਆਪਣੀ, ਇਹਨੂੰ ਬੜਾ ਸੋਚ ਸਮਝ ਕੇ ਬੋਲਣਾ ਚਾਹੀਦਾ, ਇਹ ਬਹੁਤ ਕੁਝ ਕਰਾ ਦਿੰਦੀ ਆ ਜ਼ਬਾਨ।
ਜੀ। ਹਾਂਜੀ। ਬਿਲਕੁਲ ਜੀ। ਜੀ ਜੀ।
ਇਹ ਤੇ ਲਿਖਿਆ ਮੈਂ, ਅਹ ਸੁਣਾਵਾਂ ਜੀ?
ਹਾਂਜੀ, ਗਾ ਕੇ ਸੁਣਾ ਦਿਓ।
ਹਾਂਜੀ। ਰੱਖੀਏ ਜ਼ੁਬਾਨ ਨੂੰ ਸੰਭਾਲ ਕੇ ਸਦਾ, ਮਿੱਤਰੋ ਪੁਆੜੇ ਇਹ ਪਾ ਦਿੰਦੀ ਆ। ਰੱਖੀਏ ਜ਼ੁਬਾਨ ਨੂੰ ਸੰਭਾਲ ਕੇ ਸਦਾ, ਮਿੱਤਰੋ ਪੁਆੜੇ ਇਹ ਪਾ ਦਿੰਦੀ ਆ। ਭਾਵੇਂ ਬਹੁਤੀ ਨੀ ਇਹ ਵੱਡੀ, ਭਾਵੇਂ ਬਹੁਤੀ ਨੀ ਇਹ ਵੱਡੀ, ਇਹਦੇ ਵਿੱਚ ਨਾ ਕੋਈ ਖੱਡੀ, ਪਰ ਹੱਡੀਆਂ ਨੂੰ ਇਹ ਤੁੜਵਾ ਦਿੰਦੀ ਆ। ਰੱਖੀਏ ਜ਼ੁਬਾਨ ਨੂੰ ਸੰਭਾਲ ਕੇ ਸਦਾ, ਮਿੱਤਰੋ ਪੁਆੜੇ ਇਹ ਪਾ ਦਿੰਦੀ ਆ।
ਇਹੋ ਹੀ ਜ਼ੁਬਾਨ ਜਦੋਂ ਜ਼ਹਿਰੀ ਬਣ ਜੇ, ਜਾਨ ਤੋਂ ਪਿਆਰਾ ਯਾਰ ਵੈਰੀ ਬਣ ਜੇ। ਇਹੋ ਹੀ ਜ਼ੁਬਾਨ ਜਦੋਂ ਜ਼ਹਿਰੀ ਬਣ ਜੇ, ਜਾਨ ਤੋਂ ਪਿਆਰਾ ਯਾਰ ਵੈਰੀ ਬਣ ਜੇ। ਪਹਿਲਾਂ ਤੋਲੋ ਫੇਰ ਬੋਲੋ, ਐਵੇਂ ਬਹੁਤਾ ਮੂੰਹ ਨਾ ਖੋਲੋ, ਸਕੇ ਭਾਈਆਂ ਵਿੱਚ ਵੈਰ ਇਹ ਪਵਾ ਦਿੰਦੀ ਆ। ਰੱਖੀਏ ਜ਼ੁਬਾਨ ਨੂੰ ਸੰਭਾਲ ਕੇ ਸਦਾ, ਮਿੱਤਰੋ ਪੁਆੜੇ ਇਹ ਪਾ ਦਿੰਦੀ ਆ। ਇਹੋ ਹੀ ਜ਼ੁਬਾਨ ਜੁੱਤੀਆਂ ਪਵਾਉਂਦੀ ਆ, ਸਿਰ ਉੱਤੇ ਇਹੋ ਛਾਤਰ ਚਲਾਉਂਦੀ ਆ। ਇਹੋ ਹੀ ਜ਼ੁਬਾਨ ਜੁੱਤੀਆਂ ਪਵਾਉਂਦੀ ਆ, ਸਿਰ ਉੱਤੇ ਇਹੋ ਛਾਤਰ ਚਲਾਉਂਦੀ ਆ। ਕੜੇ ਸੋਨੇ ਦੇ ਪਵਾਵੇ, ਹੱਥ ਕੜੀਆਂ ਲਵਾਵੇ, ਲਾ ਕੇ ਹਾਥੀ ਉੱਤੋਂ ਗਧੇ ਤੇ ਬਿਠਾ ਦਿੰਦੀ ਆ।
ਵਾਹ ਜੀ।
ਰੱਖੀਏ ਜ਼ੁਬਾਨ ਨੂੰ ਸੰਭਾਲ ਕੇ ਸਦਾ, ਮਿੱਤਰੋ ਪੁਆੜੇ ਇਹ ਪਾ ਦਿੰਦੀ ਆ। ਇਹੋ ਹੀ ਜ਼ੁਬਾਨ ਜਿਹੜਾ ਜ਼ਖਮ ਕਰੇ, ਲੰਘ ਜਾਣ ਉਮਰਾਂ ਉਹ ਕਦੇ ਨਾ ਭਰੇ। ਇਹੋ ਹੀ ਜ਼ੁਬਾਨ ਜਿਹੜਾ ਜ਼ਖਮ ਕਰੇ, ਲੰਘ ਜਾਣ ਉਮਰਾਂ ਉਹ ਕਦੇ ਨਾ ਭਰੇ। ਇਹ ਜ਼ੁਬਾਨ ਵਾਲਾ ਰੋਗ ਪਾਈ ਰੱਖਦਾ ਏ ਸੋਗ, ਵੱਡੇ ਵੱਡਿਆਂ ਦੀ ਧੌਣ ਇਹ ਝੁਕਾ ਦਿੰਦੀ ਆ। ਰੱਖੀਏ ਜ਼ੁਬਾਨ ਨੂੰ ਸੰਭਾਲ ਕੇ ਸਦਾ, ਮਿੱਤਰੋ ਪੁਆੜੇ ਇਹ ਪਾ ਦਿੰਦੀ ਆ। ਆਖਰੀ ਆ ਜੀ। ਇਹੋ ਹੀ ਜ਼ੁਬਾਨ ਜੇਲ੍ਹ 'ਚ ਪਹੁੰਚਾਉਂਦੀ ਆ, ਰਾਜੇ ਵਾਲੇ ਇਹੋ ਤਖਤ ਬਹਾਉਂਦੀ ਆ। ਇਹੋ ਹੀ ਜ਼ੁਬਾਨ ਜੇਲ੍ਹ 'ਚ ਪਹੁੰਚਾਉਂਦੀ ਆ, ਰਾਜੇ ਵਾਲੇ ਇਹੋ ਤਖਤ ਬਹਾਉਂਦੀ ਆ। ਜਿਹਨੇ ਸਾਂਭ ਕੇ ਨਾ ਰੱਖੀ ਦੇਵ ਇਹ ਪੁਆੜੇ ਹੱਥੀਂ, ਜਿਹਨੇ ਸਾਂਭ ਕੇ ਨਾ ਰੱਖੀ ਦੇਵ ਇਹ ਕਾਰੇ ਹੱਥੀਂ, ਖੁੱਡੀ ਕਲਾਂ ਵਾਲੇ ਪਿੰਡ ਚੋਂ ਕਢਾ ਦਿੰਦੀ ਆ।
ਵਾਹ ਜੀ।
ਰੱਖੀਏ ਜ਼ੁਬਾਨ ਨੂੰ ਸੰਭਾਲ ਕੇ ਸਦਾ, ਮਿੱਤਰੋ ਪੁਆੜੇ ਇਹ ਪਾ ਦਿੰਦੀ ਆ। ਭਾਵੇਂ ਬਹੁਤੀ ਨੀ ਇਹ ਵੱਡੀ, ਇਹਦੇ ਵਿੱਚ ਨਾ ਕੋਈ ਹੱਡੀ, ਪਰ ਹੱਡੀਆਂ ਨੂੰ ਇਹ ਤੁੜਵਾ ਦਿੰਦੀ ਆ। ਰੱਖੀਏ ਜ਼ੁਬਾਨ ਨੂੰ ਸੰਭਾਲ ਕੇ ਸਦਾ, ਮਿੱਤਰੋ ਪੁਆੜੇ ਇਹ ਪਾ ਦਿੰਦੀ ਆ।
ਵਾਹ ਜੀ ਵਾਹ, ਬਹੁਤ ਲੋਕ ਤੱਥ ਜ਼ਬਾਨ ਬਾਰੇ ਲਿਖਿਆ ਤੁਸੀਂ ਵੀ ਜ਼ਬਾਨ ਦੇ ਵਿੱਚ ਕੋਈ ਹੱਡੀ ਨਹੀਂ, ਫਿਰ ਵੀ ਹੱਡੀਆਂ ਤੁੜਵਾ ਦਿੰਦੀ ਆ।
ਹਾਂਜੀ, ਹਾਂਜੀ।
ਤਾਂ ਤੇ ਵੀ ਮੈਨੂੰ ਇੱਕ ਤਾਂ ਇਹ ਦੱਸੋ ਵੀ ਧੂਰੀ ਸਾਹਿਬ ਨਾਲ ਤੁਹਾਡੇ ਉਹਨਾਂ ਦੀ ਆਵਾਜ਼ 'ਚ ਕਿੰਨੇ ਗੀਤ ਰਿਕਾਰਡ ਹੋਏ ਨੇਗੇ, ਜਿਹੜੇ ਉਹਨਾਂ ਚੋਂ ਉਹ ਗੀਤਾਂ ਦੇ ਕੀ ਬੋਲ ਨੇ, ਉਹ ਵੀ ਥੋੜ੍ਹਾ ਵਿਸਤਾਰ ਨਾਲ ਦੱਸੋ।